ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ, ਤੇ ਅਸੀਂ ਵੀ ਸਾਰੇ ਠੀਕ ਠਾਕ ਹਾਂ। ਤੇ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ ਵੀਡੀਓ ਕਿਸ ਤਰੀਕੇ ਦੀ ਲੱਗੀ। ਤੇ ਅੱਜ ਮੈਂ ਵੀਡੀਓ ਬਹੁਤ ਸਪੈਸ਼ਲ ਲੈ ਕੇ ਆਈ ਹਾਂ। ਇਹ ਸਰਦੀਆਂ ਦੇ ਨਾਲ ਰਿਲੇਟਡ ਆ ਤੇ ਇਹ ਤੁਹਾਡੇ ਫੇਸ ਤੇ ਗਲੋ ਦੇ ਨਾਲ ਰਿਲੇਟਡ ਆ, ਨਾਲ ਤੁਹਾਡੇ weight ਤੇ ਪਲੱਸ ਜਿਹੜੇ ਤੁਹਾਡਾ ਜਿਸ ਤਰ੍ਹਾਂ ਹੁਣ ਲੇਡੀਜ਼ ਮੋਸਟਲੀ ਜਿਹੜੀਆਂ ਨੇ ਘਰ ਦੇ ਵਿੱਚ ਕੰਮ ਕਰਦੀਆਂ ਨੇ ਤੇ ਆਫਟਰ ਡਿਲੀਵਰੀ ਜਿਸ ਤਰ੍ਹਾਂ ਸਾਡੇ ਕਮਰ ਦਰਦ ਹੁੰਦਾ ਰਹਿੰਦਾ ਏ, ਸਾਡੇ ਗੋਡਿਆਂ ਨੂੰ ਦਰਦ, ਹੱਡੀਆਂ ਕਮਜ਼ੋਰ ਹੋ ਜਾਂਦੀਆਂ ਨੇ, ਚੱਲਿਆ ਫਿਰਿਆ ਨਹੀਂ ਜਾਂਦਾ, ਜ਼ਿਆਦਾ ਜਲਦੀ ਥਕਾਵਟ ਮਹਿਸੂਸ ਹੁੰਦੀ ਆ, ਸਿਰ ਦਰਦ ਹੁੰਦਾ ਏ, ਕਿਉਂਕਿ ਡਿਲੀਵਰੀ ਤੋਂ ਬਾਅਦ ਜਿਹੜੇ ਹਾਰਮੋਨ ਸਾਡੇ ਚੇਂਜ ਹੁੰਦੇ ਰਹਿੰਦੇ ਨੇ। ਤੇ ਕਈਆਂ ਦੇ ਜਿਹੜਾ ਵਾ ਉਹ ਸੀ ਸੈਕਸ਼ਨ ਹੁੰਦਾ ਹੈ ਤੇ ਉਸ ਤੋਂ ਬਾਅਦ ਸਾਡੀ ਜਿਹੜੀ ਕਮਰ ਦਰਦ ਬਹੁਤ ਜ਼ਿਆਦਾ ਹੁੰਦੀ ਹੈ। ਤੇ ਮੇਰੇ ਵੀ ਦੋ ਸਿਜੇਰੀਅਨ ਹੋਏ ਨੇ, ਦੋ ਸੀ ਸੈਕਸ਼ਨ ਹੋਏ ਨੇ, ਤੇ ਉਸ ਤੋਂ ਬਾਅਦ ਮੈਨੂੰ ਵੀ ਇਹ ਚੀਜ਼ਾਂ ਦੀ ਪ੍ਰੋਬਲਮ ਆਉਂਦੀ ਸੀਗੀ। ਜਦੋਂ ਠੰਡ ਆਉਣੀ, ਸਰਦੀ ਆਉਣੀ ਤੇ ਲੱਕ ਨੂੰ, ਕਮਰ ਨੂੰ ਦਰਦ ਹੋਣੀ ਤੇ ਗੋਡੇ ਗਿੱਟੇ ਦੁਖਣੇ ਤੇ ਕੰਮ ਕਰਨ ਵਿੱਚ ਬਹੁਤ ਪ੍ਰੋਬਲਮ ਆਉਂਦੀ ਹੈ। ਤੇ ਮੋਸਟਲੀ ਸਾਨੂੰ ਜਿਹੜੀ ਲੇਡੀਜ਼ ਵਾ, ਕੁਛ ਵੀ ਹੋਵੇ ਕੰਮ ਤਾਂ ਸਾਨੂੰ ਕਰਨਾ ਹੀ ਪੈਂਦਾ ਹੈ। ਰੋਟੀ ਤਾਂ ਪਕਾ ਕੇ ਖਾਣੀ ਪਵੇਗੀ, ਬੱਚਿਆਂ ਨੂੰ ਵੀ ਸਾਂਭਣਾ ਪਵੇਗਾ, ਘਰ ਦੀ ਵੀ ਕੇਅਰ ਟੇਕ ਕਰਨੀ ਪਵੇਗੀ। ਤੇ ਉਸ ਤੋਂ ਬਾਅਦ ਮੈਂ ਕਿਹੜੀਆਂ ਚੀਜ਼ਾਂ ਜਿਹੜੀਆਂ ਆਪਣੇ ਆਪ ਤੇ ਸਰਦੀਆਂ ਦੇ ਵਿੱਚ ਅਪਲਾਈ ਕਰਦੀ ਹਾਂ, ਜਿਹਦੇ ਨਾਲ ਜਿਹੜਾ ਵਾ ਉਹ ਸਾਡੀ ਇਮਿਊਨਿਟੀ ਬੂਸਟ ਹੁੰਦੀ ਆ ਤੇ ਸਾਨੂੰ ਸਾਰਾ ਦਿਨ ਥਕਾਵਟ ਨਹੀਂ ਮਹਿਸੂਸ ਹੁੰਦੀ ਤੇ ਸਾਡੇ ਗਿੱਟੇ, ਗੋਡੇ, ਹੱਡੀਆਂ ਇੱਕਦਮ ਮਜ਼ਬੂਤ ਹੋ ਜਾਂਦੀਆਂ ਨੇ ਤੇ ਜਿੰਨਾ ਕੋਲ ਚੱਲਿਆ ਨਹੀਂ ਜਾਂਦਾ ਉਹ ਵੀ ਭੱਜ ਭੱਜ ਕੇ ਕੰਮ ਕਰਨਗੇ ਤੇ ਤੁਹਾਡਾ weight ਵੀ ਸੌ ਪਰਸੈਂਟ ਲੂਜ਼ ਹੋਵੇਗਾ। ਇਹਦੇ ਨਾਲ ਤੁਹਾਡੀ ਜਿਹੜੀ ਬਾਡੀ ਆ ਉਹ ਮੇਨਟੇਨ ਰਹਿੰਦੀ ਆ, ਤੁਹਾਡਾ weight ਜ਼ਿਆਦਾ ਵੱਧਦਾ ਨਹੀਂ ਤੇ ਇੱਕਦਮ ਜਿਹੜਾ ਵਾ ਉਹ ਜਿਹੜੀ ਫਾਲਤੂ ਚਰਬੀ ਆ, ਉਹ ਜਿਹੜਾ ਅੰਦਰ ਫੈਟ ਆ, ਉਹ ਜਮ੍ਹਾਂ ਨਹੀਂ ਹੁੰਦੀ। ਤੇ ਉਹਦੇ ਵਾਸਤੇ ਮੈਂ ਇਹ ਇੱਕ ਜਿਹੜਾ ਪਾਊਡਰ ਜਿਹੜਾ ਮੈਂ ਘਰ ਦੇ ਵਿੱਚ ਹੀ ਤਿਆਰ ਕਰ ਲੈਂਦੀ ਆ, ਤੇ ਇਹ ਬਹੁਤ ਹੀ ਜ਼ਿਆਦਾ ਜਿਹੜਾ ਵਾ ਉਹ ਬੈਨੀਫੀਸ਼ੀਅਲ ਆ ਤੇ ਬਹੁਤ ਹੀ ਜ਼ਿਆਦਾ ਜਿਹੜੇ ਗੁਣਕਾਰੀ ਚੀਜ਼ਾਂ ਤੋਂ ਬਣਿਆ ਹੈ। ਤੇ ਇਹਨੂੰ ਅਸੀਂ ਸਵੇਰੇ ਇੱਕ ਟਾਈਮ ਜਿਹੜਾ ਵਾ ਗਰਮ ਦੁੱਧ, ਜਿਹੜੇ ਚਾਹ ਤੁਹਾਨੂੰ ਸਵੇਰ ਦੇ ਟਾਈਮ ਜਿਹੜੀ ਅਵੋਇਡ ਕਰਨੀ ਪਵੇਗੀ। ਸਵੇਰ ਦੇ ਟਾਈਮ ਤੁਸੀਂ ਜਿਹੜਾ ਵਾ ਉਹ ਦੁੱਧ ਲੈਣਾ ਪਵੇਗਾ, ਚਾਹ ਤੁਸੀਂ ਜਿਹੜਾ ਵਾ ਉਹ ਥੋੜ੍ਹੀ ਦੇਰ ਠਹਿਰ ਕੇ ਵੀ ਪੀ ਸਕਦੇ ਹੋ। ਤੇ ਇਹ ਪਾਊਡਰ ਜਿਹੜਾ ਵਾ ਦੁੱਧ ਦੇ ਨਾਲ ਇੱਕ ਚਮਚ ਲੈਣਾ ਹੈ, ਇੰਨਾ ਕੁ ਪਾਊਡਰ ਤੁਸੀਂ ਲੈਣਾ ਹੈ। ਇਹ ਦੇਖੋ ਪਾਊਡਰ, ਤੇ ਇਹਨੂੰ ਗਰਮ ਦੁੱਧ ਦੇ ਨਾਲ, ਗਰਮ ਦੁੱਧ ਦੇ ਵਿੱਚ ਘੋਲ ਕੇ ਤੁਸੀਂ ਪੀ ਲੈਣਾ ਹੈ। ਤੇ ਇੱਕ ਕੱਪ ਜਿਹੜਾ ਇੰਨਾ ਕੱਪ ਤੁਸੀਂ ਦੁੱਧ ਦਾ ਲੈ ਲਓ ਤੇ ਉਹਦੇ ਨਾਲ ਪੀ ਲਓ, ਤੇ ਇਹਦੇ ਨਾਲ ਤੁਹਾਡੀ ਜਿਹੜਾ ਪੇਟ ਵਾ ਉਹ ਫੁੱਲਫਿਲ ਹੋ ਜਾਵੇਗਾ ਤੇ ਪਲੱਸ ਜਿਹੜਾ ਵਾ ਉਹ ਤੁਹਾਡੀ ਇਮਿਊਨਿਟੀ ਬੂਸਟ ਹੋਵੇਗੀ ਤੇ ਤੁਹਾਨੂੰ ਐਨਰਜੀ ਮਿਲ ਜਾਂਦੀ ਹੈ। ਤੇ ਇਹਦੇ ਵਿੱਚ ਕੀ ਚੀਜ਼ ਹੈ? ਇਹਦੇ ਵਿੱਚ ਮੈਂ ਪਾਈ ਹੈ ਜੀ ਕਮਰ ਵਾਸਤੇ ਕਮਰਕਸ, ਕਮਰਕਸ ਤੁਸੀਂ ਲੈ ਲੈਣੀ ਹੈ ਤੇ ਇਹਦੇ ਵਾਸਤੇ ਨਾਲ ਤੁਸੀਂ ਅਲਸੀ ਲੈ ਲੈਣੀ ਹੈ, ਜਿਹਨੂੰ ਫਲੈਕਸ ਸੀਡ ਕਹਿੰਦੇ ਨੇ, ਤੇ ਤੁਸੀਂ ਖਸਖਸ ਲੈ ਲੈਣੀ ਹੈ ਤੇ ਤਿਲ, ਵਾਈਟ ਤਿਲ। ਇਹ ਤੁਹਾਨੂੰ ਮੈਂ ਦੱਸ ਵੀ ਦਿੰਨੀ ਆ। ਇਹ ਹੈ ਜੀ ਕਮਰਕਸ। ਇਹ ਕਲਰ ਦੇ ਵਿੱਚ ਜਿਹੜੀ ਆ ਉਹ ਮਰੂਨ ਟਾਈਪ ਜੀ, ਦੇਖੋ ਇਸ ਤਰੀਕੇ ਦੀ ਕਮਰਕਸ ਹੁੰਦੀ ਹੈ। ਇਹ ਪਾਊਡਰ ਫਾਰਮ 'ਚ ਵੀ ਮਿਲ ਜਾਂਦੀ ਹੈ ਤੇ ਇਹ ਜਿਹੜੀ ਹੈ ਸਾਬਤ ਵੀ ਹੁੰਦੀ ਹੈ। ਇਹ ਇੱਕ ਪ੍ਰਕਾਰ ਦੀ ਗੂੰਦ ਹੈ ਤੇ ਇਹ ਜਿਹੜੀ ਪਲਾਂਟਸ ਤੋਂ ਤਿਆਰ ਹੁੰਦੀ ਹੈ। ਤੇ ਇਹਨੂੰ ਤੁਸੀਂ ਜਿਹੜਾ ਵਾ ਉਹ ਹਲਕਾ ਜਿਹਾ ਦੇਸੀ ਘਿਓ ਪਾ ਕੇ, ਜਿਸ ਤਰ੍ਹਾਂ ਇੱਕ ਅੱਧਾ ਚਮਚ ਦੇਸੀ ਘਿਓ ਪਾ ਕੇ ਤੇ ਉਹਦੇ ਵਿੱਚ ਤੁਸੀਂ ਜਿਹੜੀ ਹੈ ਇਹਨੂੰ ਥੋੜਾ ਜਿਹਾ ਰੋਸਟ ਕਰ ਲੈਣਾ। ਤੇ ਜੇ ਤੁਸੀਂ ਇਸ ਤਰੀਕੇ ਨਾਲ ਖਾ ਸਕਦੇ ਹੋ ਤਾਂ ਕੋਈ ਗੱਲ ਨਹੀਂ, ਇਸ ਤਰੀਕੇ ਨਾਲ ਵੀ ਲੈ ਸਕਦੇ ਹੋ। ਤੇ ਇਹ ਆ ਜੀ ਅਲਸੀ, ਫਲੈਕਸੀਡ, ਇਹ ਦੇਖੋ, ਤੇ ਇਹ ਤੁਸੀਂ ਲੈ ਲੈਣੀ ਹੈ। ਤੇ ਇਹ ਵੀ ਜਿਹੜੀ ਸਿਹਤ ਵਾਸਤੇ ਬਹੁਤ ਵਧੀਆ ਹੈ। ਇਹ ਜਿਹੜੀ ਸਾਡੇ weight ਵਾ ਉਹਨੂੰ ਲੂਜ਼ ਕਰਦੀ ਆ, ਪਲੱਸ ਸਾਡੇ ਫੇਸ ਦੇ ਉੱਤੇ ਜਿਹੜਾ ਗਲੋ ਲੈ ਕੇ ਆਉਂਦੀ ਹੈ। ਤੇ ਇਹਨੂੰ ਤਾਂ ਵੈਸੇ ਵੀ ਜਿਹੜਾ ਵਾ ਉਹ ਗਰਮੀਆਂ ਸਰਦੀਆਂ ਖਾਂਦੇ ਰਹਿਣਾ, ਇਹਦਾ ਪਾਊਡਰ ਬਣਾ ਕੇ ਰੱਖ ਲਓ। ਜੇ ਤੁਸੀਂ ਇਸ ਤਰੀਕੇ ਨਾਲ ਵੀ ਇਹਨੂੰ ਡਰਾਈ ਰੋਸਟ ਕਰਕੇ ਰੱਖ ਲਓ, ਹਲਕਾ ਜਿਹਾ ਭੁੰਨ ਕੇ, ਤੇ ਤੁਸੀਂ ਚਬਾ ਕੇ ਖਾ ਸਕਦੇ ਹੋ। ਟੇਸਟ ਵਿੱਚ ਇਹ ਬਹੁਤ ਵਧੀਆ ਹੁੰਦੀ ਆ। ਤੇ ਤੁਸੀਂ ਇਹਨੂੰ ਦਹੀਂ ਦੇ ਵਿੱਚ ਐਡ ਕਰਕੇ ਵੀ ਇੱਕ ਚਮਚ ਖਾ ਸਕਦੇ ਹੋ। ਇਹ ਹੈ ਜੀ ਖਸਖਸ, ਇਹ ਖਸਖਸ ਹੈ, ਇਹ ਤੁਸੀਂ ਲੈ ਲੈਣੀ ਹੈ। ਤੇ ਇਹ ਹੈ ਜੀ ਤਿਲ, ਤਿਲ ਲੈ ਲਓ, ਤਿਲੀ ਲੈ ਲਓ, ਇਹ ਵਾਈਟ ਤਿਲ, ਇਹ ਚੀਜ਼ਾਂ ਲੈ ਲੈਣੀਆਂ। ਇਹ ਮੈਂ ਅੱਜ ਜਿਹੜਾ ਪਾਊਡਰ ਤਿਆਰ ਕੀਤਾ ਸੀ, ਮੈਂ ਅੱਗੇ ਵੀ ਇਹ ਬਣਾ ਕੇ ਟਰਾਈ ਕੀਤਾ ਹੋਇਆ ਤੇ ਬਹੁਤ ਜ਼ਿਆਦਾ ਇਹ ਜਿਹੜਾ ਵਾ ਉਹ ਹਰ ਇੱਕ ਚੀਜ਼ ਨੂੰ ਇਕੁਅਲ ਮਾਤਰਾ ਵਿੱਚ ਜਿੰਨਾ ਵੀ ਤੁਸੀਂ ਬਣਾਉਣਾ ਹੈ, ਮੈਂ ਇੱਕ ਵਾਰੀ ਇਹ ਮੰਗਾ ਕੇ ਜਿਹੜਾ ਵਾ ਉਹ ਰੱਖ ਲਿਆ ਹੈ। ਜਿਹੜਾ ਵਾ ਇਹ ਜਿਹੜਾ ਵਾ ਢਾਈ ਸੌ ਗ੍ਰਾਮ ਜਿਹੜਾ ਵਾ ਇਹ ਸਾਰੀਆਂ ਚੀਜ਼ਾਂ ਮੈਂ ਮੰਗਾ ਲਈਆਂ ਨੇ। ਤੇ ਇਹਦੇ ਵਿੱਚੋਂ ਜਿਹੜੀ ਆ ਕਮਰਕਸ ਵਾ ਉਹ ਅੱਧੀ ਮਾਤਰਾ ਵਿੱਚ ਲੈਣੀ ਆ। ਜੇ ਕਮਰਕਸ ਤੁਸੀਂ ਢਾਈ ਸੌ ਗ੍ਰਾਮ ਲਈ ਹੈ, ਇੱਕ ਪਾ ਲਈ ਹੈ, ਤਾਂ ਬਾਕੀ ਚੀਜ਼ਾਂ ਜਿਹੜੀਆਂ ਉਹ ਡਬਲ ਐਡ ਕਰਨੀਆਂ ਪੈਣਗੀਆਂ। ਤੇ ਖਸਖਸ, ਤਿਲ ਤੇ ਜਿਹੜੀ ਆ ਇਹ ਫਲੈਕਸੀਡ, ਅਲਸੀ ਆ, ਇਹਨਾਂ ਨੂੰ ਤੁਸੀਂ ਡਬਲ ਮਾਤਰਾ ਵਿੱਚ ਐਡ ਕਰ ਲਓ। ਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਕੈਲਸ਼ੀਅਮ ਭਰਪੂਰ, ਤੁਹਾਡੇ ਦਿਮਾਗ ਵਾਸਤੇ ਵਧੀਆ, ਤੁਹਾਡੇ ਹੱਡੀਆਂ ਵਾਸਤੇ ਤੇ ਪਲੱਸ ਤੁਹਾਡੇ weight lose ਕਰ, ਮੋਸਟਲੀ ਇਹ ਜਿਹੜਾ ਵਾ weight lose ਵਾਸਤੇ ਬਹੁਤ ਵਧੀਆ ਹੈ, ਕਿਉਂਕਿ ਜਦੋਂ ਅਸੀਂ ਅਲਸੀ ਇਹ ਫਲੈਕਸੀਡ ਖਾਂਦੇ ਆ ਤੇ ਇਹਦੇ ਨਾਲ ਸਾਡਾ ਪੇਟ ਬਹੁਤ ਜਲਦੀ ਸਾਫ਼ ਹੁੰਦਾ ਹੈ। ਤੇ ਕਮਰਕਸ ਤੁਸੀਂ ਲਗਾਤਾਰ ਇਹ ਚੀਜ਼ ਦਸ ਦਿਨ ਖਾ ਲਓ ਤਾਂ ਤੁਹਾਨੂੰ ਸਾਰਾ ਸਿਆਲ ਸਰਦੀਆਂ ਹੋਰ ਕੁਝ ਵੀ ਖਾਣ ਦੀ ਲੋੜ ਨਹੀਂ। ਇਹ ਇੱਕ ਸਾਲ ਤੱਕ ਤੁਹਾਡੇ ਕਮਰ ਨੂੰ ਬਿਲਕੁਲ ਵੀ ਦਰਦ ਨਹੀਂ ਮਹਿਸੂਸ ਹੋਵੇਗਾ ਤੇ ਤੁਸੀਂ ਥਕਾਵਟ ਨਹੀਂ ਮਹਿਸੂਸ ਹੋਵੇਗਾ ਤੇ ਤੁਸੀਂ ਭੱਜ ਭੱਜ ਕੇ ਸਾਰੇ ਕੰਮ ਕਰੋਗੇ। ਤੇ ਜਦੋਂ ਤੁਹਾਡੀ ਬਾਡੀ ਐਕਟਿਵ ਰਹੇਗੀ ਤਾਂ ਤੁਹਾਡਾ weight automatically lose ਹੋਵੇਗਾ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਮੈਂ ਜਿਹੜਾ ਫਲੈਕਸੀਡ ਤੇ ਪਲੱਸ ਕਮਰਕਸ, ਇਹਨਾਂ ਦੋਨਾਂ ਨੂੰ ਮੈਂ ਹਲਕਾ ਜਿਹਾ ਡਰਾਈ ਰੋਸਟ ਕਰ ਲਿਆ। ਕਮਰਕਸ ਨੂੰ ਮੈਂ ਇੱਕ ਚਮਚ ਘਿਓ ਪਾ ਕੇ ਤੇ ਉਹਦੇ ਵਿੱਚ ਮੈਂ ਇਹਨੂੰ ਜਿਹੜਾ ਵਾ ਥੋੜਾ ਜਿਹਾ ਰੋਸਟ ਕਰਕੇ ਤੇ ਫਿਰ ਠੰਡਾ ਕਰਕੇ, ਤੇ ਪਲੱਸ ਅਲਸੀ ਨੂੰ ਜਿਹੜਾ ਵਾ ਰੋਸਟ ਕਰਕੇ ਠੰਡਾ ਕਰਕੇ, ਤੇ ਬਾਕੀ ਜਿਹੜੇ ਇਹ ਤਿਲ ਵਾ ਤੇ ਖਸਖਸ ਵਾ, ਇਹਨਾਂ ਦੋਨਾਂ ਚੀਜ਼ਾਂ ਨੂੰ ਮੈਂ ਐਜ਼ it is ਜਿਸ ਤਰ੍ਹਾਂ ਹੈਗੇ ਆ ਉਸੇ ਤਰੀਕੇ ਦੇ ਨਾਲ ਇਹਨਾਂ ਨੂੰ ਮਿਕਸ ਕਰਕੇ ਤੇ ਇਹਨੂੰ ਗ੍ਰਾਈਂਡ ਕਰਕੇ ਤੇ ਇਹ ਇੱਕ ਡੱਬੇ ਦੇ ਵਿੱਚ ਮੈਂ ਪਾ ਲਿਆ ਹੈ। ਤੇ ਇਹਨੂੰ ਏਅਰ ਟਾਈਟ ਕੰਟੇਨਰ 'ਚ ਪਾ ਕੇ ਰੱਖ ਲਓ ਤੇ ਇੱਕ ਕੱਪ ਦੁੱਧ ਵਿੱਚ ਸਵੇਰੇ ਤੁਸੀਂ ਇੱਕ ਚਮਚ ਲੈ ਲਓ। ਬਹੁਤ ਵਧੀਆ ਤੁਹਾਡੇ ਸਿਹਤ ਦੇ ਉੱਤੇ ਅਸਰ ਕਰੇਗਾ ਤੇ ਨੈਚੁਰਲ ਗਲੋ ਵੀ ਤੁਹਾਡੇ ਫੇਸ ਤੇ ਆਵੇਗਾ ਤੇ ਤੁਹਾਡਾ ਚਿਹਰਾ ਹਮੇਸ਼ਾ ਖਿਲਿਆ ਖਿਲਿਆ ਰਹੇਗਾ ਤੇ weight lose hundred percent guarantee ਹੈ ਕਿ ਹੋਵੇਗਾ। ਤੇ ਇਹ ਖਾਣ ਵਿੱਚ ਬਹੁਤ ਟੇਸਟੀ ਹੁੰਦਾ ਹੈ, ਇਹ ਨਹੀਂ ਕਿ ਇਹਦਾ ਟੇਸਟ ਨਹੀਂ ਵਧੀਆ ਹੁੰਦਾ, ਬਹੁਤ ਵਧੀਆ ਹੈ। ਤੁਸੀਂ ਮੇਰੇ ਕਹਿਣ ਤੇ ਇੱਕ ਵਾਰੀ ਟਰਾਈ ਕਰਕੇ ਜ਼ਰੂਰ ਦੇਖੋ। ਤੁਸੀਂ ਇਹਦੇ ਵਿੱਚ ਫੁੱਲ ਮਖਾਣੇ ਵੀ ਪਾ ਸਕਦੇ ਹੋ ਤੇ ਬਾਕੀ ਹੋਰ ਚੀਜ਼ਾਂ ਐਡ ਕਰਨ ਦੀ, ਬਦਾਮ ਅਖਰੋਟ ਐਡ ਕਰਨ ਦੀ ਕੋਈ ਜ਼ਰੂਰਤ ਨਹੀਂ, ਇਹੋ ਇੰਨੀਆਂ ਚੀਜ਼ਾਂ ਬਹੁਤ ਨੇ। ਤੇ ਇਹ ਚੀਜ਼ਾਂ ਪੰਜੀਰੀ ਵਿੱਚ ਵੀ ਪੈਂਦੀਆਂ ਨੇ, ਤੁਸੀਂ ਪੰਜੀਰੀ ਬਣਾ ਕੇ ਵੀ ਖਾ ਸਕਦੇ ਹੋ, ਬਟ ਉਹ ਕੀ ਥੋੜੀ ਜਿਹੀ ਹੈਵੀ ਹੋ ਜਾਂਦੀ ਆ, ਉਹਦੇ ਵਿੱਚ ਮਿੱਠਾ ਐਡ ਹੁੰਦਾ ਏ, ਪਲੱਸ ਉਹਦੇ ਵਿੱਚ ਦੇਸੀ ਘਿਓ ਘਿਓ ਵੀ ਜ਼ਿਆਦਾ ਐਡ ਹੁੰਦਾ ਏ। ਤੇ ਜਦੋਂ ਜ਼ਿਆਦਾ ਅਸੀਂ ਜਿਹੜੀਆਂ ਵਾ ਉਹ ਫੈਟੀ ਚੀਜ਼ਾਂ ਐਡ ਕਰ ਲਵਾਂਗੇ, ਮਿੱਠੇ ਦੇ ਨਾਲ ਵੀ ਜਿਹੜਾ ਵਾ ਸਾਡੀ ਫੈਟ ਵੱਧਦੀ ਆ, ਤੇ ਉਹ ਇੰਨਾ ਬੈਨੀਫੀਸ਼ੀਅਲ ਨਹੀਂ ਜਿੰਨਾ ਇਹ ਜ਼ਿਆਦਾ ਬੈਨੀਫੀਸ਼ੀਅਲ ਆ। ਤੇ ਦੁੱਧ ਜਿਹੜਾ ਵਾ ਇੱਕਦਮ ਤੁਸੀਂ ਫਿੱਕਾ ਲੈਣਾ ਹੈ, ਉਹਦੇ ਵਿੱਚ ਚੀਨੀ ਐਡ ਨਹੀਂ ਕਰਨੀ। ਜੇ ਤੁਸੀਂ ਕਰਨੀ ਆ ਤਾਂ ਤੁਸੀਂ ਥੋੜੀ ਜਿਹੀ ਮਿਸ਼ਰੀ ਜਿਹੜੀ ਆ ਜਾਂ ਤੁਸੀਂ ਖਜੂਰ ਲੈ ਕੇ ਉਹ ਐਡ ਕਰ ਸਕਦੇ ਹੋ। ਤੇ ਤੁਸੀਂ ਫਿੱਕਾ ਦੁੱਧ ਜੇ ਪੀਣ ਦੇ ਆਦੀ ਹੋ ਤੇ ਇਹ ਚੀਜ਼ਾਂ ਜਦੋਂ ਪੈ ਜਾਂਦੀਆਂ ਨੇ ਤੇ ਵੈਸੇ ਹੀ ਦੁੱਧ ਬਹੁਤ ਜ਼ਿਆਦਾ ਟੇਸਟੀ ਲੱਗਦਾ ਹੈ। ਤੇ ਦੁੱਧ ਜਿਹੜਾ ਹਲਕਾ ਕੋਸਾ ਨਹੀਂ ਹੋਣਾ ਚਾਹੀਦਾ, ਗਰਮ ਗਰਮ ਉਬਲਦਾ ਦੁੱਧ ਵਿੱਚ ਇਹ ਚੀਜ਼ਾਂ ਐਡ ਕਰਨੀਆਂ ਨੇ ਤੇ ਇੱਕਦਮ ਸੌਫਟ ਹੋ ਜਾਣਗੀਆਂ ਤੇ ਬਹੁਤ ਵਧੀਆ ਟੇਸਟ ਵਿੱਚ ਲੱਗਦੀਆਂ ਨੇ। ਤੇ ਇਹ ਖਾ ਕੇ ਦੇਖਿਓ, ਤੁਹਾਡਾ ਪੰਜ ਸੱਤ ਦਿਨ ਦੇ ਵਿੱਚ ਹੀ ਤੁਹਾਡਾ weight ਜ਼ਰੂਰ, ਜਿਹੜਾ ਪੇਟ ਵਧਿਆ ਹੁੰਦਾ ਨਾ, ਉਹ ਜ਼ਰੂਰ ਘਟੇਗਾ। ਤੇ ਇਹਦੇ ਨਾਲ ਜਿਹੜਾ ਤੁਹਾਨੂੰ ਕੁਛ ਕੁ ਚੀਜ਼ਾਂ ਡਾਈਟ ਵਿੱਚ ਫੋਲੋ ਕਰਨੀਆਂ ਪੈਣਗੀਆਂ। ਜਦੋਂ ਵੀ ਮੇਰਾ weight ਵੱਧਦਾ ਹੈ ਤਾਂ ਮੈਂ ਇਹ ਚੀਜ਼ਾਂ ਫੋਲੋ ਕਰ ਲਵਾਂ ਤੇ ਪੰਦਰਾਂ ਦਿਨ ਦੇ ਵਿੱਚ ਮੈਂ ਆਪਣੇ weight ਨੂੰ ਕੰਟਰੋਲ ਕਰਨਾ ਸ਼ੁਰੂ ਕਰ ਦਿੰਦੀ ਹਾਂ ਤੇ ਵਨ ਮੰਥ ਦੇ ਵਿੱਚ ਮੈਂ ਆਪਣਾ weight control ਕਰ ਲੈਂਦੀ ਹਾਂ। ਇਹ ਨਹੀਂ ਕਿ ਮੇਰਾ weight ਨਹੀਂ ਵੱਧਦਾ। ਹਰ ਕਿਸੇ ਦਾ ਜਦੋਂ ਪੈਂਤੀ ਪਲੱਸ ਚਾਲੀ ਦੇ ਏੜ ਗੇੜ ਹੋ ਜਾਂਦਾ ਹੈ ਤਾਂ ਹਾਰਮੋਨਸ ਬਦਲਦੇ ਨੇ, ਕਦੀ ਪੇਟ ਸਾਡਾ weight ਵੱਧ ਗਿਆ, ਕਦੀ ਘਟ ਗਿਆ। ਤੇ ਮੈਂ ਆਲਮੋਸਟ ਚਾਲੀ ਦੇ ਕਰੀਬ ਹੋ ਚੁੱਕੀ ਹਾਂ ਤੇ ਮੇਰੇ ਨਾਲ ਵੀ ਇਹ ਚੀਜ਼ਾਂ ਵਾਪਰਦੀਆਂ ਨੇ। ਬਟ ਜੇ ਅਸੀਂ ਆਪਣੀ ਬਾਡੀ ਨੂੰ, ਆਪਣੇ ਸਰੀਰ ਨੂੰ, ਆਪਣੇ weight ਨੂੰ ਮੇਨਟੇਨ ਰੱਖਾਂਗੇ ਤਾਂ ਅਸੀਂ ਆਪਣੀ ਬਾਡੀ ਨੂੰ ਫਿਟ ਰੱਖ ਸਕਦੇ ਹਾਂ। ਤੇ ਜੇ ਅਸੀਂ ਬਾਡੀ ਨੂੰ ਫਿਟ ਨਹੀਂ ਰੱਖਾਂਗੇ ਤੇ ਫਿਰ ਤਾਂ ਸਾਡੀ ਬਾਡੀ ਜਿਹੜੀ ਆ ਉਹ ਫੈਲਰਦੀ ਜਾਵੇਗੀ ਤੇ ਫਿਰ ਅਸੀਂ ਏਜ ਤੋਂ ਪਹਿਲਾਂ ਹੀ ਬੁਢਾਪੇ ਦੇ ਵਿੱਚ ਜਿਹੜਾ ਪੈਰ ਰੱਖ ਦੇਵਾਂਗੇ ਤੇ ਬੁੱਢੇ ਲੱਗਣਾ ਸ਼ੁਰੂ ਹੋ ਜਾਵਾਂਗੇ। ਤੇ ਜੇ ਅਸੀਂ ਆਪਣੇ ਆਪ ਨੂੰ ਮੇਨਟੇਨ ਕਰਕੇ ਰੱਖਾਂਗੇ ਤਾਂ ਹਮੇਸ਼ਾ ਜਿਹੜਾ ਆਪਣੀ ਲੁੱਕ ਨੂੰ ਯੰਗਿਸ਼ ਦਿਖਾਵਾਂਗੇ ਤੇ ਸਾਨੂੰ ਜਿਹੜਾ ਵਾ ਉਹ ਅਸੀਂ ਆਪਣੇ ਆਪ ਨੂੰ ਸੋਹਣਾ ਡਰੈਸ ਅਪ ਕਰ ਸਕਦੇ ਹਾਂ ਤੇ ਹਰ ਇੱਕ ਦੇ ਵਿੱਚ ਵਧੀਆ ਤਰੀਕੇ ਨਾਲ ਕਿਉਂਕਿ ਹਰ ਕੋਈ ਚਾਹੁੰਦਾ ਹੈ ਕਿ ਅਸੀਂ ਏਜ ਤੋਂ ਪਹਿਲਾਂ ਨਾ ਬੁੱਢੇ ਹੋਈਏ, ਤੇ ਇਹ ਚੀਜ਼ਾਂ ਨੂੰ ਤੁਸੀਂ ਖਾਂਦੇ ਰਹੋ, ਕਿਉਂਕਿ ਸਾਡੀ ਜਿਹੜੀ ਸਿਹਤ ਵਾ ਉਹਦੇ ਵੱਲ ਅਸੀਂ ਖੁਦ ਧਿਆਨ ਦੇਣਾ ਹੈ, ਕਿਸੇ ਦੂਸਰੇ ਪਰਸਨ ਨੇ ਸਾਡੇ ਵੱਲ ਧਿਆਨ ਨਹੀਂ ਦੇਣਾ। ਤੇ ਇਸ ਕਰਕੇ ਲੇਡੀਜ਼ ਨੂੰ ਜੋ ਕਿ ਹਮ ਸਾਰਾ ਦਿਨ ਜਿਹੜਾ ਵਾ ਉਹ ਕਿਚਨ ਦੇ ਵਿੱਚ ਦੂਸਰਿਆਂ ਆਪਣੇ ਪਰਿਵਾਰ ਦੀ ਜਿਹੜੀ ਹੈ ਕੇਅਰ ਦੀ ਧਿਆਨ ਵਿੱਚ ਰਹਿੰਦੀਆਂ ਨੇ, ਕੇਅਰ ਕਰਦੀਆਂ ਰਹਿੰਦੀਆਂ ਨੇ, ਕਦੀ ਬੱਚਿਆਂ ਵੱਲ, ਕਦੀ ਵੱਡਿਆਂ ਵੱਲ, ਕਦੀ ਹਸਬੈਂਡ ਵੱਲ, ਕਦੀ ਜਿਹੜਾ ਵਾ ਉਹ ਮਾਂ ਪਿਓ, ਸੱਸ ਸਹੁਰਾ ਸਾਹਿਬ ਵੱਲ। ਬਟ ਇਹ ਆ ਕਿ ਸਾਨੂੰ ਆਪਣੀ ਸਿਹਤ ਵੱਲ ਵੀ ਧਿਆਨ ਦੇਣਾ ਪਵੇਗਾ ਤੇ ਆਪਣੀ ਸਿਹਤ ਦਾ ਧਿਆਨ ਅਸੀਂ ਖੁਦ ਹੀ ਰੱਖਣਾ ਹੈ। ਤੇ ਇਸ ਕਰਕੇ ਹੈਲਦੀ ਚੀਜ਼ਾਂ ਖਾਓ ਤੇ ਥੋੜ੍ਹਾ ਜਿਹਾ ਦਿਨ ਦੇ ਵਿੱਚ ਟਾਈਮ ਕੱਢ ਕੇ ਤੇ ਆਪਣੀ ਡਾਈਟ ਵੱਲ ਵੀ ਧਿਆਨ ਦਿਓ ਤੇ ਆਪਣੇ ਆਪ ਨੂੰ ਜਿਹੜਾ ਵਾ ਉਹ ਵਧੀਆ ਜਿਹੜੀ ਆ ਲੁੱਕ ਵਾਈਜ਼ ਦਿਖਾਓ ਤੇ ਆਪਣੀ ਬਾਡੀ ਨੂੰ ਫਿੱਟ ਰੱਖੋ। ਤੇ ਉਮੀਦ ਕਰਦੇ ਹਾਂ ਕਿ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ ਤੇ ਤੁਸੀਂ ਇਹ ਜਿਹੜਾ ਪਾਊਡਰ ਕੱਲ੍ਹ ਹੀ ਮੰਗਾ ਕੇ ਇਹ ਚੀਜ਼ਾਂ ਤੁਸੀਂ ਜ਼ਰੂਰ ਆਪਣੀ ਡਾਈਟ ਵਿੱਚ ਇਸ ਸਰਦੀਆਂ ਵਿੱਚ ਸ਼ਾਮਿਲ ਕਰੋਗੇ ਤੇ ਫਿਰ ਜਿਹੜੇ ਇਹਦੇ ਰਿਜ਼ਲਟ ਆਉਣਗੇ ਉਹ ਤੁਸੀਂ ਆਪ ਕਮੈਂਟ ਕਰਕੇ ਮੈਨੂੰ ਦੱਸਣਾ। ਤੇ ਜੇ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਦੇ ਆ ਫਿਰ ਤੁਹਾਨੂੰ ਕਿਸੇ ਹੋਰ ਨਵੀਂ ਤੇ ਬੈਨੀਫੀਸ਼ੀਅਲ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ।